10ਵੀਂ 12ਵੀਂ ਪਾਸ ਵਾਲਿਆਂ ਵਾਸਤੇ ਇੱਕ ਵੱਡਾ ਮੌਕਾ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਤੋਂ ਦਿੱਤਾ ਹੈ, ਕਿਉਂਕਿ ਇੱਥੇ ਕਲਰਕ, ਸਟੈਨੋਗ੍ਰਾਫਰ ਤੇ ਟਰਾਂਸਲੇਟਰ ਦੀ ਭਰਤੀ ਕੱਢੀ ਗਈ ਹੈ, ਜਿਹਦੇ ਵਿੱਚ ਕਿ ਸੈਲਰੀ 65,000 ਰੁਪਏ ਤੋਂ ਵੀ ਜ਼ਿਆਦਾ ਦੀ ਕਈ ਪੋਸਟਾਂ ਦੇ ਵਿੱਚ ਰੱਖੀ ਗਈ ਹੈ। ਤਾਂ ਵੀਡੀਓ ਨੂੰ ਪੂਰਾ ਦੇਖਿਓ ਤਾਂ ਕਿ ਇੱਕ ਇੱਕ ਪੁਆਇੰਟ ਆਪਾਂ ਨੂੰ, ਕੁਆਲੀਫਿਕੇਸ਼ਨ ਕੀ ਚਾਹੀਦੀ ਹੈ, ਏਜ ਕੀ ਚਾਹੀਦੀ ਹੈ, ਕੀ ਪੇਪਰ ਚਾਹੀਦਾ, ਕਿਸ ਤਰ੍ਹਾਂ ਸਿਲੈਕਸ਼ਨ ਹੋਏਗੀ, ਸਾਰੀਆਂ ਹੀ ਚੀਜ਼ਾਂ ਕਲੀਅਰ ਹੋ ਜਾਣ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਜੌਬ ਦੇ ਨਾਲ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸ ਪਿਆਰੇ ਜਿਹੇ ਚੈਨਲ ਤੇ ਦੇਖਣ ਨੂੰ ਮਿਲਦੀ ਆ। ਆਓ ਹੁਣ ਜਾਣਦੇ ਹਾਂ ਇਸ ਭਰਤੀ ਦੀ ਹੋਰ ਡਿਟੇਲ ਦੇ ਬਾਰੇ।
ਹਾਂਜੀ ਦੋਸਤੋ, ਜਿਹੜੀਆਂ ਪੰਜਾਬ ਦੇ ਵਿੱਚ ਨਵੀਆਂ ਪੋਸਟਾਂ ਨਿਕਲੀਆਂ ਨੇ, ਉਹਦਾ ਅਫੀਸ਼ੀਅਲ ਨੋਟੀਫਿਕੇਸ਼ਨ ਬਿਲਕੁਲ ਤੁਹਾਡੇ ਸਾਹਮਣੇ ਆ। ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਨੇ ਔਰ ਸੈਲਰੀ ਜਿਹੜੀ ਹੈ 65,000 ਰੁਪਏ ਤੱਕ ਇੱਥੇ ਰੱਖੀ ਗਈ ਹੈ। ਜੇ ਆਪਾਂ ਗੱਲ ਕਰੀਏ ਸਟਾਰਟਿੰਗ ਡੇਟ ਦੀ ਰਜਿਸਟ੍ਰੇਸ਼ਨ ਦੀ, ਤਾਂ 17 ਜੂਨ ਨੂੰ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟਾਰਟ ਹੋ ਚੁੱਕੀ ਹੈ। ਤੇ ਜੇ ਹੁਣ ਆਪਾਂ ਲਾਸਟ ਡੇਟ ਦੀ ਗੱਲ ਕਰੀਏ ਤਾਂ 7 ਜੁਲਾਈ ਜਿਹੜੀ ਆ ਉਹ ਲਾਸਟ ਡੇਟ ਆ ਆਨਲਾਈਨ ਫਾਰਮ ਫਿਲ ਕਰਨ ਦੀ। 7 ਜੁਲਾਈ ਜਿਹੜਾ ਹੈ ਮੰਡੇ ਨੂੰ ਤੁਸੀਂ ਸ਼ਾਮ ਨੂੰ 5:30 ਵਜੇ ਤੱਕ ਜਿਹੜਾ ਉਹ ਫਾਰਮ ਫਿਲ ਕਰ ਸਕਦੇ ਹੋ। ਐਗਜ਼ਾਮ ਹੋਏਗਾ ਜੁਲਾਈ ਦੇ ਵਿੱਚ ਹੀ, ਜਿਹੜਾ ਹੈ ਉਹ ਟੈਂਟੇਟਿਵ ਜਿਹੜਾ ਹੈ ਆਈਡੀਆ ਹੈ ਵੀ ਐਗਜ਼ਾਮ ਹੋ ਜਾਏਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪੋਸਟਾਂ ਦੀ ਕਿ ਕਿਹੜੀ ਕਿਹੜੀ ਪੋਸਟ ਆ, ਕੀ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ ਤੇ ਕਿੰਨੀ ਸੈਲਰੀ ਉਹਦੇ ਵਾਸਤੇ ਰਹੇਗੀ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਪੋਸਟ ਹੈਗੀ ਹੈ ਜੀ ਜੂਨੀਅਰ ਹਿੰਦੀ ਟਰਾਂਸਲੇਟਰ ਦੀ। ਇੱਥੇ ਜਿਹੜੀ ਸੈਲਰੀ ਰਹਿਣ ਵਾਲੀ ਉਹ 35,400 ਤੋਂ ਲੈ ਕੇ 1,12,400 ਰੁਪਇਆ ਰਹਿਣ ਵਾਲੀ ਹੈ ਤੇ ਏਜ ਜਿਹੜੀ ਆ ਅਪ ਟੂ 30 ਇਅਰਸ ਤੱਕ ਦੀ ਚਾਹੀਦੀ ਹੈ, 30 ਸਾਲ ਤੱਕ ਦੀ ਤੁਹਾਡੀ ਉਮਰ ਹੋਣੀ ਚਾਹੀਦੀ ਹੈ। ਨੈਕਸਟ ਪੋਸਟ ਹੈ ਜੀ ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀ। ਇੱਥੇ ਟੋਟਲ 9 ਪੋਸਟਾਂ ਨੇ ਤੇ 19,900 ਤੋਂ ਲੈ ਕੇ 63,200 ਰੁਪਏ ਇੱਥੇ ਜਿਹੜੀ ਆ ਉਹ ਸੈਲਰੀ ਰੱਖੀ ਗਈ ਹੈ ਤੇ ਉਮਰ ਇੱਥੇ 28 ਸਾਲ ਤੱਕ ਦੀ ਤੁਹਾਡੀ ਹੋਣੀ ਚਾਹੀਦੀ ਆ। ਤੇ ਇੱਥੇ ਨੈਕਸਟ ਪੋਸਟ ਹੈ ਜੂਨੀਅਰ ਸਟੈਨੋਗ੍ਰਾਫਰ ਦੀ। ਇਹਦੇ ਵਿੱਚ ਜਿਹੜਾ ਹੈ ਸੈਲਰੀ 25,500 ਤੋਂ ਲੈ ਕੇ 81,100 ਰੁਪਏ ਤੱਕ ਰੱਖੀ ਗਈ ਹੈ। 27 ਸਾਲ ਦੀ ਮੈਕਸਿਮਮ ਏਜ ਤੁਹਾਡੀ ਹੋਣੀ ਚਾਹੀਦੀ ਆ। ਨੈਕਸਟ ਜਿਹੜੀ ਪੋਸਟ ਹੈ ਜੀ, ਉਹ ਹੈਗੀ ਜੂਨੀਅਰ ਹਿੰਦੀ ਟਰਾਂਸਲੇਟਰ ਦੀ। ਇੱਥੇ ਮਾਸਟਰ ਡਿਗਰੀ ਚਾਹੀਦੀ ਹੈ ਰੈਕਗਨਾਈਜ਼ਡ ਯੂਨੀਵਰਸਿਟੀ ਤੋਂ, ਇੰਗਲਿਸ਼ ਤੁਸੀਂ ਇੱਕ ਸਬਜੈਕਟ ਕੰਪਲਸਰੀ ਦੇ ਵਿੱਚ ਪੜ੍ਹਿਆ ਹੋਵੇ। ਤੇ ਇੱਥੇ ਜਿਹੜੀ ਡਿਜ਼ਾਇਰੇਬਲ ਕੁਆਲੀਫਿਕੇਸ਼ਨ ਹੋਰ ਕੀ ਆ ਕਿ ਨੌਲੇਜ ਚਾਹੀਦੀ ਆ ਤੁਹਾਡੀ ਹਿੰਦੀ ਦੇ ਵਿੱਚ, 10ਵੀਂ ਤੱਕ ਤੁਸੀਂ ਪੜ੍ਹੀ ਹੋਵੇ। ਤੇ ਇੱਥੇ ਜੌਬ ਰਿਕੁਆਇਰਮੈਂਟ ਦੀ ਗੱਲ ਕਰੀਏ ਤਾਂ ਇੱਥੇ ਅਸਿਸਟ ਕਰਨਾ ਤੁਸੀਂ ਕਿਸ ਚੀਜ਼ ਨੂੰ? ਆਫੀਸ਼ੀਅਲ ਲੈਂਗੁਏਜ ਨੂੰ, ਯਾਨੀ ਕਿ ਹਿੰਦੀ ਦੇ ਤੁਸੀਂ ਟਰਾਂਸਲੇਸ਼ਨ ਇੱਥੇ ਜਿਹੜੀ ਅਦਰ ਲੈਂਗੁਏਜ ਤੋਂ ਕਰਨੀ ਹੈਗੀ। ਤੇ ਜਿਹੜੀ ਨੈਕਸਟ ਪੋਸਟ ਹੈ ਉਹ ਹੈਗੀ ਹੈ ਜੀ ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀ। ਇੱਥੇ ਪਲੱਸ 2 ਹੋਣੀ ਚਾਹੀਦੀ ਹੈ। ਜੇ ਤੁਸੀਂ ਪਲੱਸ 2 ਪਾਸ ਕੀਤੀ ਹੋਈ ਹੈ ਤਾਂ ਤੁਸੀਂ ਇਸ ਜੌਬ ਦੇ ਵਾਸਤੇ ਅਪਲਾਈ ਕਰ ਸਕਦੇ ਹੋ। 28 ਸਾਲ ਜਿਹੜੀ ਹੈ ਇੱਥੇ ਮੈਕਸਿਮਮ ਏਜ ਲਿਮਿਟ ਰੱਖੀ ਗਈ ਹੈ। ਨੈਕਸਟ ਪੋਸਟ ਹੈ ਜੀ Junior Secretariat Assistant Finance and Accounts ਦੀ ਤੇ ਇਸ ਦੇ ਵਿੱਚ ਵੀ ਕੁਆਲੀਫਿਕੇਸ਼ਨ ਸੇਮ ਹੀ ਹੈ। ਨੈਕਸਟ ਜਿਹੜੀ ਪੋਸਟ ਹੈ ਜੀ ਜੂਨੀਅਰ ਸਟੈਨੋਗ੍ਰਾਫਰ ਦੀ। ਇੱਥੇ ਪਲੱਸ 2 ਤੁਹਾਡੀ ਹੋਣੀ ਚਾਹੀਦੀ ਹੈ ਤੇ ਡੀਓਪੀਟੀ ਟਾਈਮ ਟੂ ਟਾਈਮ ਹੋਵੇ ਤੇ ਤੁਸੀਂ ਇਹ ਤੁਹਾਡਾ ਜਿਹੜਾ ਇੱਥੇ ਇੱਕ ਟਾਈਪਿੰਗ ਟੈਸਟ ਲਿਆ ਜਾਏਗਾ। ਆਫਟਰ that ਜਿਹੜੀ ਆ ਉਹ ਜੌਬ ਰਿਕੁਆਇਰਮੈਂਟ ਜਿਹੜੀ ਆ ਉਹ ਫੁੱਲ ਫਿਲ ਕੀਤੀ ਜਾਏਗੀ। ਤਾਂ ਦੋਸਤੋ, ਇਹ ਪੋਸਟਾਂ ਨੇ ਜੀ, ਇਹ ਪੋਸਟਾਂ ਆਲਰੇਡੀ ਨਿਕਲ ਚੁੱਕੀਆਂ ਨੇ, ਆਊਟ ਹੋ ਚੁੱਕੀਆਂ ਨੇ ਤੇ ਤੁਸੀਂ ਅਪਲਾਈ ਜਿਹੜਾ ਹੈ ਉਹ ਜ਼ਰੂਰ ਕਰਨਾ। ਅਪਲਾਈ ਕਰਨ ਦਾ ਲਿੰਕ ਅਸੀਂ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ, WhatsApp group ਦੇ ਵਿੱਚ ਵੀ ਪਾਤਾ। WhatsApp group ਨੂੰ ਤੁਸੀਂ ਪੇਜ ਤੋਂ ਜਾਂ ਫਿਰ ਡਿਸਕ੍ਰਿਪਸ਼ਨ ਦੇ ਵਿੱਚੋਂ ਜਾ ਕੇ ਜਿਹੜਾ ਹੈ ਜੁਆਇਨ ਕਰ ਸਕਦੇ ਹੋ। ਤੇ ਇੱਥੇ ਟੈਸਟ ਹੋਏਗਾ, ਹਰ ਇੱਕ ਚੀਜ਼ ਦਾ ਜਿਹੜਾ ਉਹ ਟੈਸਟ ਹੋਏਗਾ ਪ੍ਰੋਪਰ, ਜਿਵੇਂ ਜਨਰਲ ਇੰਟੈਲੀਜੈਂਸ, ਕੁਆਂਟੀਟੇਟਿਵ ਐਪਟੀਟਿਊਡ ਤੇ ਜਨਰਲ ਅਵੇਅਰਨੈਸ, ਇਹ ਚੀਜ਼ਾਂ ਆਉਣਗੀਆਂ। ਤੇ ਪੇਪਰ 2 ਜਿਹੜਾ ਹੋਏਗਾ, ਉਹਦੇ ਵਿੱਚ ਜਿਹੜਾ ਹੈ ਤੁਹਾਡਾ ਮੈਂਟਲ ਐਬਿਲਿਟੀ ਟੈਸਟ ਜਿਹੜਾ ਹੈ ਉਹ ਲਿਆ ਜਾਏਗਾ, ਯਾਨੀ ਕਿ ਇੰਟਰਵਿਊ ਟਾਈਪ ਟੈਸਟ ਹੋਏਗਾ। ਪੰਜਾਬ ਦੀਆਂ ਪੋਸਟਾਂ ਨੇ, ਰੈਗੂਲਰ ਪੋਸਟਾਂ, ਚੰਡੀਗੜ੍ਹ ਦੇ ਵਿੱਚ ਪੋਸਟਿੰਗ ਰਹਿਣ ਵਾਲੀ ਆ, ਤਾਂ ਅਪਲਾਈ ਜ਼ਰੂਰ ਕਰਿਓ। ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ। ਬੜੀ ਜਲਦੀ ਮਿਲਣ ਨਾਲ ਨਵੀਂ ਵੀਡੀਓ ਦੇ ਨਾਲ, ਨਵੀਂ ਜੌਬ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।